ਸਕੂਲ ਚ ਉਦੋਂ ਬਾਅਦ ਕਿੱਥੇ ਗਿਆ ਫਿਰ?
ਮੈਂ ਇੱਥੇ ਘਰ ਹੀ।
ਫਿਰ ਸਿੱਧਾ ਚੁੱਕ ਕੇ ਘਰੇ ਗਿਆ?
ਨਹੀਂ, ਇੱਥੇ ਲਿਆਂਦਾ ਮੈਂ ਇੱਥੇ।
ਸਿੱਧਾ ਇੱਥੇ ਆ ਗਿਆ? ਸਿੱਧਾ ਇੱਥੇ ਆ ਗਿਆ ਸੀ। ਤੇ ਨਾਂ ਕੀ ਹੈ ਤੇਰਾ?
ਘੋਗਾ।
ਹੈ?
ਘੋਗਾ।
ਘੋਗਾ। ਪਿਓ ਦਾ ਨਾਂ ਕੀ ਹੈ?
ਮੇਰਾ ਡੈਡੀ ਬਲਕਾਰ ਸਿੰਘ।
ਹੈ?
ਬਲਕਾਰ ਸਿੰਘ।
ਬਲਕਾਰ ਸਿੰਘ। ਤੇਰਾ ਪੂਰਾ ਨਾਂ ਕੀ ਹੈ?
ਮੇਰਾ ਪੂਰਾ ਨਾਮ ਗੁਰਪ੍ਰੀਤ ਸਿੰਘ।
ਤੇਰਾ ਪੂਰਾ ਨਾਮ ਗੁਰਪ੍ਰੀਤ ਹੈ?
ਹਾਂਜੀ। ਐਸਜੀਪੀਸੀ ਵਾਲੇ ਇਹਨਾਂ ਦੇ 50 ਨੰਬਰ ਵਾਲੇ ਕੰਮ ਕੈਮਰੇ ਵਾਲੇ ਤੇ 15 ਵਾਲੇ, ਇਹ ਦੋ ਤਿੰਨ ਜਣੇ ਦਾ ਜ਼ਿਆਦਾ ਨਹੀਂ।
ਤੇ ਇੱਥੇ ਕਿਵੇਂ ਪਹੁੰਚ ਗਿਆ ਤੂੰ?
ਇੱਥੇ ਆ ਵੀ ਇਹਨਾਂ ਨੇ ਲਿਆਂਦਾ ਮੈਨੂੰ।
ਕਿਹਨਾਂ ਨੇ?
ਆ ਭਾਈ।
ਕਿੱਥੋਂ ਲਿਆਂਦਾ? ਹੈ?
ਇੱਥੋਂ ਫੜ ਕੇ।
ਕਿੱਥੋਂ? ਇੱਧਰ ਇੱਧਰ ਬੁਲਾ।
ਕਿੱਥੋਂ ਆਇਆ?
ਇੱਧਰ ਆ ਜਾ।
ਕੌਣ ਹੈ ਵੀਰ ਸਿੰਘ?
ਆਇਓ ਮੈਂ ਸਾਹਿਬ, ਇੱਧਰ ਆ ਜਾਓ। ਇੱਧਰ, ਇੱਧਰ, ਇੱਧਰ।
ਇੱਧਰ ਆ। ਮੈਂ ਘਰ ਚੱਲਾਂ ਜੀ।
ਨਹੀਂ, ਇੱਧਰ ਭੇਜ ਦੇ। ਇੱਧਰ ਆ ਜਾ, ਇੱਧਰ ਹੋ ਜਾ। ਉਧਰ ਨੂੰ ਕਰ। ਇੱਧਰ ਹੋ ਜਾ।
ਇੱਥੇ ਬਿਠਾ ਦੋ।
ਉੱਥੇ ਬਹਿ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਤਕਰੀਬਨ 1 ਘੰਟਾ ਪਹਿਲਾਂ ਸਾਨੂੰ ਸਿੰਘਾਂ ਨੇ ਦੱਸਿਆ ਸੀਗਾ ਕਿ ਗੁਰੂ ਅਰਜਨ ਦੇਵ ਨਿਵਾਸ ਦੀ ਬੈਕ ਸਾਈਡ ਕੋਈ ਬੰਦਾ ਦਸਤਾਰਧਾਰੀ ਹੈ, ਵੈਸੇ ਕੇਸਾਧਾਰੀ ਸੀ, ਔਰ ਉਹਦੇ ਵੱਲੋਂ ਪੋਥੀ ਸਾਹਿਬਾਨ ਦੇ ਅੰਗ ਪਾੜ ਪਾੜ ਕੇ ਸੁੱਟੇ ਜਾ ਰਹੇ ਸੀ। ਮੌਕੇ ਤੇ ਸੰਗਤ ਵੱਲੋਂ ਪੁਲਿਸ ਨੂੰ ਬੰਦਾ ਉਹ ਫੜਾ ਦਿੱਤਾ ਗਿਆ ਸੀ। ਸਾਡਾ ਫਰਜ਼ ਬਣਦਾ ਵਾ, ਕੋਈ ਆਸਾਨ ਨਹੀਂ ਹੈਗਾ। ਅਸੀਂ ਆਪਣਾ ਫਰਜ਼ ਸਮਝਦੇ ਹਾਂ। ਸਾਰੇ ਸਿੰਘ, ਗਿਆਨੀ ਜੀ ਹੁਣੀ, ਬਾਗੀ ਜੀ, ਬਾਕੀ ਜਿੰਨੇ ਵੀ ਸਿੰਘ, ਰਾਜਵੀਰ ਅਸ਼ੋਕ ਸਿੰਘ, ਮੈਂ ਬਾਕੀ ਸਿੰਘਾਂ ਦੇ ਨਾਂ ਨਹੀਂ ਜਾਣਦਾ, ਸਾਰੇ ਸਿੰਘ ਆਏ ਨੇ। ਉਸੇ ਵੇਲੇ ਅਸੀਂ ਤਕਰੀਬਨ ਪਹਿਲਾਂ ਕੋਤਵਾਲੀ ਗਲਿਆਰੇ ਥਾਣੇ ਪਹੁੰਚੇ ਸੀ, ਸਾਨੂੰ ਉੱਥੇ ਲੱਗਾ ਸੀ ਪਤਾ। ਹੁਣ ਅਸੀਂ ਬੀਡੀਓ ਥਾਣੇ ਦੇ ਬਾਹਰ ਖੜੇ ਹਾਂ ਤੇ ਇੰਚਾਰਜ ਸਾਹਿਬ ਸੁਖਬੀਰ ਸਿੰਘ ਨਾਲ ਮੇਰੀ ਗੱਲ ਹੋਈ ਆ। ਉਹਨਾਂ ਦਾ ਇਹ ਕਹਿਣਾ ਵਾ ਕਿ ਬੰਦਾ ਸਾਡੀ ਕਸਟਡੀ ਵਿੱਚ ਹੈ, ਅਸੀਂ ਪੁੱਛਗਿੱਛ ਕਰ ਰਹੇ ਹਾਂ ਅਤੇ ਸਵੇਰੇ ਤੁਹਾਨੂੰ FIR ਦੀ ਕਾਪੀ ਦੇਵਾਂਗੇ। ਪਰ ਗੱਲ ਫਿਰ ਉੱਥੇ ਉਹੀ ਹੋਣੀ ਹੈ, ਘੁੰਮ ਘੁਮਾ ਵੀ ਕਿਹੜੀ FIR, 295 ਤੇ ਨਾਲ ਇਹ ਫਿਰ ਲਿਖਿਆ ਜਾਊਗਾ ਕਿ ਉਹ ਮੈਂਟਲੀ ਅਪਸੈਟ ਹੈ। ਮੈਂਟਲੀ ਅਪਸੈਟ ਤਾਂ ਕਹਿ ਰਿਹਾ ਕਿਉਂਕਿ ਹੁਣੇ ਇੱਥੇ ਉਹਦਾ ਭਰਾ ਆਇਆ ਸੀਗਾ, ਜਿਸ ਬੰਦੇ ਨੇ ਬੇਅਦਬੀ ਕੀਤੀ ਹੈ। ਉਹਦਾ ਇਹ ਕਹਿਣਾ ਵੀ ਇਹ ਮੈਂਟਲੀ ਅਪਸੈਟ ਹੈ, ਪਾਗਲ ਆ। ਤੇ ਜਦੋਂ ਉਹਨੂੰ ਗਰਮ ਕੀਤਾ ਮਾੜਾ ਜਿਹਾ, ਫਿਰ ਉਹ ਭੱਜ ਗਿਆ। ਹੁਣ ਕਰੀਏ ਕੀ ਇੱਥੇ? ਜੇ ਉਹ ਮੈਂਟਲੀ ਅਪਸੈਟ ਸੀ ਤਾਂ ਇਲਾਜ ਕਰਾਉਂਦੇ, ਤੇ ਜੋ ਮੈਂਟਲੀ ਅਪਸੈਟ ਸੀ ਤੇ ਕਿਸੇ ਦਾ ਆਪਣੇ ਸਿਰ ਕਿਉਂ ਨਹੀਂ ਪਾੜਿਆ ਉਹਨੇ, ਉੱਥੇ ਹੀ ਕਿਉਂ ਪਾੜੀਆਂ? ਸੋ ਇਹ ਬਾਰ-ਬਾਰ ਇੱਕੋ ਰਿਪੀਟ ਚੀਜ਼ ਚੱਲੀ ਜਾਂਦੀ ਹੈ ਵੀ ਪਾਗਲ ਹੈ ਜੀ, ਪਾਗਲ ਹੈ ਜੀ, ਪਾਗਲ ਹੈ ਜੀ। ਪਾਗਲਾਂ ਨੂੰ ਸਿਰਫ ਪੋਥੀ ਦਿਖਦੀ ਆ, ਗੁਰਬਾਣੀ ਦਿਖਦੀ ਆ। ਇਹ ਆਪਣੇ ਕਿਸੇ, ਮੈਂ ਚਾਹੁੰਦਾ ਨਹੀਂ, ਮੇਰੀ ਇਹ ਸੋਚ ਨਹੀਂ ਹੈਗੀ, ਬਟ ਕਿਉਂ ਨਹੀਂ ਕਿਸੇ ਆਪਣੇ ਘਰ ਦੇ ਧੀ ਭੈਣ ਦੀ ਹੱਥ ਪਾ ਲੈਂਦੇ? ਕਿਉਂ ਨਹੀਂ ਕਿਸੇ ਮਾਂ ਪਿਓ ਦਾ ਸਿਰ ਪਾੜ ਦਿੰਦੇ? ਕਿਉਂ ਨਹੀਂ ਕੋਈ ਹੋਰ ਧਰਮ ਦਿਖਦਾ ਇਹਨਾਂ ਨੂੰ? ਅਸੀਂ ਚਾਹੁੰਦੇ ਕਿਸੇ ਧਰਮ ਦੀ ਬੇਅਦਬੀ ਹੋਵੇ, ਸਾਡੀ ਬਿਲਕੁਲ ਸੋਚ ਨਹੀਂ ਹੈਗੀ, ਬਟ ਦਿਖਦਾ ਸਿਰਫ ਤੇ ਸਿਰਫ ਸਿੱਖ ਧਰਮ ਹੀ ਹੈ, ਗੁਰਬਾਣੀ ਦਿਖਦੀ ਹੈ। ਸੋ ਇਸ ਕਰਕੇ ਬੇਨਤੀ ਹੈ, ਜਦੋਂ ਇਦਾਂ ਦੀ ਘਟਨਾ ਹੁੰਦੀ ਹੁੰਦੀ ਹੈ ਤੇ ਗੁਰੂ ਦਾ ਹੁਕਮ ਯਾਦ ਕਰ ਲਿਆ ਕਰੋ ਕਿ ਗੁਰ ਕੀ ਨਿੰਦਾ ਸੁਣੈ ਨਾ ਕਾਨ।
ਫਿਰ ਜੇ ਆਪਾਂ ਇਹੋ ਕੁਝ ਕਰਨਾ ਵਾ ਤੇ ਫਿਰ ਚੜ੍ਹਦੀ ਕਲਾ, ਫਿਰ ਬੇਅਦਬੀਆਂ ਤਾਂ ਹੋਣੀਆਂ, ਰੁਕਣੀਆਂ ਹੈ ਨਹੀਂ। ਸਾਡੇ ਪਿਓ ਦੇ ਅੰਗ ਪਾੜ ਪਾੜ ਸੜਕਾਂ ਦੇ ਉਹਨਾਂ ਨੇ ਖਿਲਾਰਨੇ ਨੇ, ਉਹ ਖਿਲਾਰੀ ਜਾਂਦੇ ਆ। ਅਸੀਂ ਟਾਈਮ ਪਾਸ ਜਿਹਾ ਕਰੀ ਜਾਂਦੇ ਆ ਆਪਣਾ। ਅਸੀਂ ਵੀ ਚੱਲ ਜਾਣਾ ਵੀਡੀਓ ਪਾ ਕੇ, ਅਸੀਂ ਵੀ ਕਰ ਲੈਣਾ। ਹਾਂ, ਅਰਦਾਸ ਕਰਦੇ ਆ ਵੀ ਮਹਾਰਾਜ ਸਾਨੂੰ ਸੇਵਾ ਵਿੱਚ ਸਾਡੇ ਹੱਥ ਹੋਏ ਕੋਈ ਦੋਸ਼ੀ ਦੇ, ਸਾਡਾ ਵੀ ਜੀਵਨ ਸਫਲ ਹੋਵੇ, ਸਾਨੂੰ ਵੀ ਪਤਾ ਹੋਵੇ ਵੀ ਅਸੀਂ ਕੁਝ ਕਰਕੇ ਗਏ ਦੁਨੀਆ ਦੇ ਉੱਪਰ। ਪਰ ਜੋ ਰੋਹ ਵਿਚਾਰ ਸਾਡੀਆਂ ਸੰਸਥਾਵਾਂ, ਸਾਡੇ ਸਰਮੌਰ, ਜਿੰਨੇ ਆਗੂ ਨੇ ਪੰਥ ਦੇ ਸੋ ਕਾਲਡ, ਸਾਰੇ ਸੁੱਤੇ ਆ, ਕਿਉਂਕਿ ਜਥੇਦਾਰੀਆਂ ਦੀ ਭੁੱਖ ਲੱਗੀ ਆ। ਉਹ ਆਂਹਦਾ ਮੈਂ ਬਣ ਜਾਂ, ਉਹ ਆਂਹਦਾ ਮੇਰਾ ਬਣ ਜੇ, ਬਸ ਇਹ ਚੱਕਰ 'ਚ ਭੱਜੇ ਫਿਰਦੇ ਆ। ਗੁਰੂ ਛਕਾਂ ਰੁਲਦਾ ਰੁਲੀ ਜਾਵੇ, ਕੌਮ ਡੁੱਬਦੀ ਆ ਡੁੱਬੀ ਜਾਵੇ, ਨਸਲ ਕੁਸ਼ੀ ਹੁੰਦੀ ਆ ਹੋਈ ਜਾਵੇ, ਧਰਮ ਪਰਿਵਰਤਨ ਹੁੰਦਾ ਹੋਈ ਜਾਵੇ, ਸਾਨੂੰ ਇਸ ਚੀਜ਼ ਦਾ ਕੋਈ ਫਰਕ ਨਹੀਂ। ਸਾਨੂੰ ਫਰਕ ਪਤਾ ਕਾਹਦਾ ਵਾ? ਆਪਣੀ ਕੁਰਸੀ ਦਾ, ਜਥੇਦਾਰੀ ਦਾ। ਸੋ ਅਕਲ ਨੂੰ ਹੱਥ ਪਾਈਏ, ਜਿਹੜੇ ਗੁਰੂ ਨੇ ਸਭ ਕੁਝ ਦਿੱਤਾ, ਜੇ ਉਹਦੇ ਵਾਸਤੇ ਨਹੀਂ ਖਲੋਣਾ ਆਪਾਂ, ਤੇ ਖਲੋਣਾ ਕਾਹਦੇ ਵਾਸਤੇ? ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਵੱਲੋਂ ਬੇਅਦਬੀ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ। ਇੱਥੇ ਸਾਨੂੰ ਪਤਾ ਚੱਲਿਆ ਸੀ ਕਿ ਇੱਕ ਵਿਅਕਤੀ ਹੈ, ਉਹਨੇ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਇੰਨੀ ਦੇਰ ਨੂੰ ਉਹਨੂੰ ਲੋਕਾਂ ਨੇ ਉਹਨੂੰ ਫੜ ਲਿਆ, ਉਹਦੇ ਨਾਲ ਕੁੱਟਮਾਰ ਕੀਤੀ ਗਈ ਤਾਂ ਉਹਨੂੰ ਹੈਂਡਓਵਰ ਕਰਤਾ। ਤਾਂ ਫਿਰ ਬਿਆਨ ਲਿਖ ਕੇ ਅਸੀਂ ਉਹ ਪਰਚਾ ਦਰਜ ਕੀਤਾ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਮੈਮ,
ਕੀ ਨਾਂ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ?
ਅਜੇ ਉਹ ਪਤਾ ਕਰ ਰਹੇ ਹਾਂ ਜੀ।
ਮੈਮ, ਕੁਝ ਜਥੇਬੰਦੀਆਂ ਇੱਥੇ ਪਹੁੰਚ ਗਈਆਂ ਨੇ, ਉਹਨਾਂ ਦਾ ਮੈਸੇਜ ਆਣੇ ਸ਼ੁਰੂ ਹੋ ਗਏ ਨੇ ਕਿ ਅਸੀਂ ਇੱਥੇ ਆ ਰਹੇ ਹਾਂ, ਕਿਉਂਕਿ ਕਾਫੀ ਇਹ ਵਾਇਰਲ ਹੋ ਚੁੱਕੀ ਹੈ ਇਹ ਜੋ ਤਸਵੀਰਾਂ ਜਿਹੜੀਆਂ ਉਸ ਵਿਅਕਤੀ ਦੀਆਂ, ਤਾਂ ਕੀ ਕਾਰਵਾਈ ਹੁਣ ਇਸ ਦੇ ਵਿੱਚ ਅਮਲ ਦੇ ਵਿੱਚ ਲਿਆਂਦੀ ਗਈ?
ਅਸੀਂ FIR register ਕਰ ਰਹੇ ਹਾਂ ਜੀ, ਉਹ ਬੰਦੇ ਦੀ ਅਰੈਸਟ ਪਾਵਾਂਗੇ, ਅੱਗੇ ਜੋ ਬਣਦੀ ਲੋੜੀਂਦੀ ਕਾਰਵਾਈ ਅਸੀਂ ਕਰ ਰਹੇ
ਕਿਹਾ ਜਾ ਰਿਹਾ ਕਿ ਗੁਰੂ ਘਰ ਦੇ ਨਜ਼ਦੀਕ ਦਾ ਹੀ ਰਹਿਣ ਵਾਲਾ ਵਿਅਕਤੀ ਹੈਗਾ ਉਹ।
ਹਾਂ। ਪਤਾ ਕਰ ਰਹੇ ਹਾਂ ਜੀ, ਤਫਤੀਸ਼ ਦਾ ਹਿੱਸਾ।
ਮੈਮ, ਇੱਕ ਪਾਸੇ ਘੱਲੂਘਾਰਾ ਦਿਵਸ ਹੈ, ਪੁਲਿਸ ਵੀ ਵੱਡੀ ਗਿਣਤੀ ਵਿੱਚ ਹੈ, ਦੂਜੇ ਪਾਸੇ ਅਜਿਹੀ ਘਟਨਾ ਹੋਣਾ ਕਿਤੇ ਨਾ ਕਿਤੇ ਸੰਗਤ ਦੇ ਮਨ 'ਚ ਵੀ ਡਰ ਪੈਦਾ ਹੁੰਦਾ।
ਜੀ, ਸੰਗਤ ਨੇ ਹੀ ਉਹਨੂੰ ਫੜਿਆ ਹੈ ਜੀ, ਸੰਗਤ ਕਰਕੇ ਹੀ ਉਹ ਫੜਿਆ ਗਿਆ ਤਾਂ ਬਚਾਅ ਹੋ ਗਿਆ। ਉਹਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਹੋਈ ਨਹੀਂ, ਤਾਂ ਹੀ ਅਸੀਂ ਫੜ ਕੇ ਉਹਨੂੰ FIR register ਕਰ ਰਹੇ ਹਾਂ।
ਮੈਮ, ਮਾਨਸਿਕ ਸਥਿਤੀ ਕਿੱਦਾਂ?
ਇਹ ਜੀ, ਇਹ ਪਤਾ ਕਰਨ ਵਾਲਾ ਵਿਸ਼ਾ ਹੈ ਜੀ, ਸਾਰਾ ਤਫਤੀਸ਼ ਵਿੱਚ ਆਏਗਾ।
ਲੱਗਦਾ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਗੁਰੂ ਨਗਰੀ ਦੀ? ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਹੈਗੇ ਨੇ, ਇਹਨਾਂ ਦੇ ਉੱਤੇ ਖਾਸ ਤੌਰ ਤੇ ਨਿਗਰਾਨੀ ਰੱਖਣੀ
ਇਹਨਾਂ ਉੱਤੇ ਅਸੀਂ ਨਿਗਰਾਨੀ ਰੱਖ ਰਹੇ ਹਾਂ ਜੀ, ਪੁਲਿਸ ਦੀ ਪੂਰੀ ਨਿਗਰਾਨੀ ਹੈ। ਇਮੀਡੀਏਟ ਕਾਰਵਾਈ ਕਰਦੇ ਹੋਏ ਅਸੀਂ FIR